ਇਹ ਗੁਰਦਾਸਪੁਰ ਏਰੀਆ ਜਾਂ ਉਹਦੇ ਲਾਗੇ ਦੇ ਜਿਹੜੇ ਹੋਰ ਸਰਹੱਦੀ ਏਰੀਏ ਨੇ, ਉੱਥੇ ਕਹਿੰਦੇ SGPC ਨੇ ਵੀ ਹੁਕਮ ਦਿੱਤੇ ਨੇ ਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਹੈ, ਉਹਨਾਂ ਨੂੰ ਉੱਥੋਂ ਤਬਦੀਲ ਕਰ ਦੇਣਾ ਚਾਹੀਦਾ, ਕਿਉਂਕਿ ਪਹਿਲਾਂ ਜਿਵੇਂ ਗੁਰਦੁਆਰਾ ਸਾਹਿਬ 'ਤੇ ਹਮਲਾ ਹੋਇਆ ਤਾਂ ਉਹਦੇ ਨਾਲ ਇਹ ਮਾਹੌਲ ਜ਼ਿਆਦਾ ਪੈਦਾ ਹੋ ਗਿਆ, ਫਿਰ ਇੱਕ ਡਰ ਪੈਦਾ ਹੋ ਗਿਆ। ਜਿਵੇਂ ਤੁਸੀਂ ਇੱਕ ਪਿੱਛੇ ਵੀ ਗੱਲ ਆਪਾਂ ਕਰਦੇ ਕਿ ਅੰਮ੍ਰਿਤਸਰ ਵੀ ਉਸ ਕਹਿ ਲਓ ਕਿ ਨਿਸ਼ਾਨੇ ਦੇ ਵਿੱਚ ਆਉਂਦਾ ਜ਼ਿਆਦਾਤਰ, ਤਾਂ ਉਹਨਾਂ ਸਾਰੇ ਕਾਰਨਾਂ ਕਰਕੇ ਇਸ ਤਰ੍ਹਾਂ ਦਾ ਫੈਸਲਾ ਲਿਆ ਗਿਆ ਜੀ।
ਨਹੀਂ, ਦੇਖੋ, ਮੇਰੇ ਖਿਆਲ ਦੇ ਨਾਲ ਇਹ ਸਿਆਣਾ ਫੈਸਲਾ ਹੈ, ਸਿਆਣਪ ਵਾਲਾ ਫੈਸਲਾ ਹੈ
ਹੂੰ ਜੀ।
ਕਿ ਯੁੱਧਾਂ 'ਚ, ਜੰਗਾਂ 'ਚ ਜੋ ਹੁੰਦਾ ਆਪਾਂ ਨੂੰ ਪਤਾ ਹੀ ਹੈ। ਆਪਾਂ ਇਸ ਤੋਂ ਪਹਿਲਾਂ ਪੁੰਛ ਦੇ ਨੇੜੇ ਜੋ ਕੇਂਦਰੀ ਸਿੰਘ ਸਭਾ ਗੁਰਦੁਆਰਾ ਸੀਗਾ, ਉੱਥੇ ਵੇਖਿਆ ਕਿ ਕਿਸ ਤਰ੍ਹਾਂ ਸ਼ੈਲਿੰਗ ਹੋ ਗਈ ਤੇ ਸਿੱਟੇ ਵਜੋਂ ਜੋ ਭਾਈ ਸਾਹਿਬ ਸੀਗੇ ਉੱਥੇ ਦੇ ਗ੍ਰੰਥੀ ਸਿੰਘ,
ਹੂੰ ਜੀ। ਹੂੰ
ਉਹ ਚੱਲ ਵਸੇ, ਨਾਲ ਸ਼ਾਇਦ ਕੋਈ ਇੱਕ ਹੋਰ ਸਨ,
ਜੀ। ਹਾਂ, ਫੌਜੀ ਸਾਹਿਬ ਸੀ ਕੋਈ।
ਸਾਬਕਾ ਫੌਜੀ ਸਨ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਰਹੱਦੀ ਇਲਾਕਿਆਂ 'ਚ ਜਿੱਥੇ ਬਿਲਕੁਲ ਪਿੰਡ, ਜਿਹੜੇ ਪਿੰਡ ਛੱਡੋ, ਆਪਣੇ ਤੇ ਖੇਤ ਗਾ ਪਾਕਿਸਤਾਨ 'ਚ ਨੇ ਇੱਕ ਤਰ੍ਹਾਂ ਨਾਲ, ਸਮਝਦੇ ਹੋ ਨਾ, ਤਾਰੋਂ ਪਾਰ ਨੇ।
ਹੂੰ, ਬਿਲਕੁਲ। ਤੇ ਉਹ ਫਿਕਰਾਂ ਪਈਆਂ ਸੀ ਉਹ ਫਸਲ ਦੀਆਂ ਵੀ ਕਿਵੇਂ ਸਾਂਭੀ ਜਾਣੀ ਹੈ ਇੱਧਰ ਉੱਧਰ ਵਾਲੀ।
ਹਾਂਜੀ, ਤਾਂ ਮਤਲਬ ਕਿ ਕਈ ਪਿੰਡ, ਜੇ ਤੁਸੀਂ ਬਾਰਡਰ ਦੇਖਿਆ ਹੋਏਗਾ ਤੁਹਾਨੂੰ ਸ਼ਾਇਦ ਪਤਾ ਹੋਊਗਾ, ਇਹਨਾਂ ਇਹ ਇਲਾਕਿਆਂ ਦੇ ਵਿੱਚ ਦੂਰ ਕੀ ਜਾਣਾ, ਕਦੇ ਆ ਜਲਾਲਾਬਾਦ ਚੱਲ ਜਾਇਓ।
ਹੂੰ
ਤੇ ਜਲਾਲਾਬਾਦ ਕੀ ਆ, ਸਾਡੇ ਦੋਸਤ ਆ ਤੇ ਉਹ ਉੱਥੇ ਰਹਿੰਦੇ ਆ, ਹਾਈਵੇ ਤੇ ਉਹਨਾਂ ਦੇ ਘਰ ਆ ਤੇ ਬਸ ਉੱਥੋਂ ਪਰੇ ਥੋੜੀ ਦੂਰ ਪਰਾਂ ਬਾਰਡਰ ਆ, ਉਹ ਰੇਂਜ ਰੂੰਜ ਉੱਥੇ ਘਟ ਜਾਂਦੀ ਹੈ ਜਦੋਂ ਕਿਤੇ ਜਾਈਏ।
ਹੂੰ ਬਾਰਡਰ ਹੈ। ਜੀ ਜੀ, ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਇਹ ਕਈ ਪਿੰਡ ਇਸ ਤਰ੍ਹਾਂ ਦੇ ਆ ਜਿਹੜੇ ਬਿਲਕੁਲ ਮਾਰ ਹੇਠ ਨੇ, ਜਿੱਥੋਂ ਲਾ ਲਓ ਕਿ ਕੋਈ ਜਿਹੜੀ ਤਾਰ ਆ ਉਹ ਕੁਝ ਮੀਟਰ ਦੂਰ ਰਹਿ ਜਾਂਦੀ ਆ, ਠੀਕ ਹੈ ਨਾ ਜੀ।
ਹੂੰ ਦੂਰ ਰਹਿ ਜਾਂਦੇ ਜੀ।
ਸੋ ਜਦੋਂ ਮੰਨ ਲਓ ਕੋਈ ਫਰੰਟ ਫਿਰ ਇਸ ਤਰ੍ਹਾਂ ਯੁੱਧ ਦਾ ਖੁੱਲ ਜਾਂਦਾ ਹੈ
ਹੂੰ
ਤਾਂ ਉੱਥੇ ਫਿਰ ਇਹ ਉਮੀਦ ਕਰਨੀ ਮੇਰੇ ਖਿਆਲ ਦੇ ਨਾਲ ਮੂਰਖਤਾ ਹੈ ਕਿ ਆਹ ਬਚ ਜਾਏਗੀ ਚੀਜ਼ ਤੇ ਆਹ ਨੁਕਸਾਨੀ ਜਾਏਗੀ।
ਜੀ, ਬਿਲਕੁਲ।
ਇਹਦਾ ਅੰਦਾਜ਼ਾ ਅਗਾਊ ਕਿਵੇਂ ਲਾਓਗੇ?
ਉਹ ਤੇ ਫਿਰ ਸਾਰੀਆਂ ਚੀਜ਼ਾਂ ਵਿੱਚ ਆ ਜਾਂਦੀਆਂ ਨੇ ਜੰਗ ਦੇ ਮਾਹੌਲ ਦੇ ਵਿੱਚ ਤੇ।
ਤਾਂ ਉਹਦੇ 'ਚ ਇਹਨਾਂ ਨੇ ਜਿਹੜਾ ਫੈਸਲਾ ਕੀਤਾ, ਮੈਂ ਇਸ ਨੂੰ ਸਿਆਣਪ ਭਰਿਆ ਫੈਸਲਾ ਮੰਨਦਾ ਕਿ ਗੁਰੂ ਸਾਹਿਬ ਦੇ ਜਿਹੜੇ ਸਰੂਪ ਨੇ, ਜਿਹੜੇ ਬਿਲਕੁਲ ਕਹਿ ਲਓ ਕਿ ਸਰਹੱਦੀ ਇਲਾਕੇ 'ਚ ਖਾਸ ਤੌਰ ਤੇ ਜਿਸ ਨੂੰ ਆਪਾਂ ਵਾਰ ਜ਼ੋਨ ਕਹਿ ਲਈਏ ਕਿ ਜੇ ਉਹ ਵਾਰ ਜ਼ੋਨ ਬਣ ਜਾਂਦੀ ਆ ਤਾਂ ਉਹਦੇ 'ਚੋਂ ਸਤਕਾਰ ਸਹਿਤ ਪਹਿਲਾਂ ਹੀ ਦੂਜੀਆਂ ਥਾਵਾਂ ਤੇ ਤਬਦੀਲ ਕਰ ਲਏ ਜਾਣ ਤੇ ਮਾੜੀ ਗੱਲ ਨਹੀਂ ਹੈ, ਸਿਆਣੀ ਗੱਲ ਆ।
ਹੂੰ ਹੂੰ ਸਿਆਣੀ ਗੱਲ ਹੈ, ਬਿਲਕੁਲ ਸੱਚੀ ਗੱਲ ਤੁਹਾਡੀ।
ਹਾਲਾਂਕਿ ਮੈਂ ਅੱਗੇ ਕਿਹਾ ਤੇ ਕਹਿੰਦਾ ਵੀ ਰਹੂੰਗਾ ਕਿ ਸਿਵੀਲੀਅਨ ਟਿਕਾਣਿਆਂ ਨੂੰ, ਜੰਗ ਦੇ ਅਸੂਲ ਹੁੰਦੇ ਨੇ ਨਾ ਸਰ, ਸਿਵੀਲੀਅਨ ਟਿਕਾਣਿਆਂ ਨੂੰ, ਸਕੂਲਾਂ ਨੂੰ ਜਾਂ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਂਦਾ।
ਹੂੰ ਨਹੀਂ ਬਣਾਇਆ ਜੀ।
ਪਰ ਅੱਜ ਕੱਲ੍ਹ ਜੰਗ ਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹਾਲਾਤ ਅਤੇ ਪੈਂਤੜੇ ਬਿਲਕੁਲ ਜੁਦਾ ਨੇ ਸਾਹਿਬ।
ਹੂੰ ਅੱਜ ਕੱਲ੍ਹ ਜਿਵੇਂ
ਇਜ਼ਰਾਈਲ ਕੀ ਕਰ ਗਿਆ? ਇਜ਼ਰਾਈਲ ਨੇ ਬੱਚੇ ਨਹੀਂ ਮਾਰੇ ਉੱਥੇ ਵੜ ਕੇ?
ਵੱਧ ਤੋਂ ਵੱਧ ਆਪਾਂ ਦੇਖਿਆ ਜੀ।
ਹਸਪਤਾਲ 'ਚ ਮਰੀਜ਼ ਨਹੀਂ ਮਾਰੇ? ਕੀ ਕਰ ਲਿਆ ਉਹਦਾ? ਕੁਛ ਨਹੀਂ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੰਡੀਆ ਵੀ ਲਗਭਗ ਲਗਭਗ ਵੈਸਾ ਹੀ ਪੈਂਤੜਾ ਜਿਹੜਾ ਮੱਲ ਕੇ ਤੁਰ ਰਿਹਾ ਹੈ।
ਹੂੰ। ਜੀ ਜੀ, ਬਿਲਕੁਲ ਜੀ, ਬਿਲਕੁਲ। ਔਰ ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਨੇ ਕਿ SGPC ਦਾ ਫੈਸਲਾ ਜਿਹੜਾ ਸ਼ਲਾਘਾਯੋਗ ਹੈ। ਬਿਲਕੁਲ ਜੀ। ਔਰ ਜੋਰਾਵਰ ਢਿੱਲੋਂ ਜੀ ਦੱਸ ਰਹੇ ਨੇ ਕਿ ਜੰਮੂ ਕਸ਼ਮੀਰ ਵਿੱਚ ਉਸ ਦਿਨ ਕਹਿੰਦੇ 4 ਸਿੰਘ ਮਰੇ ਨੇ ਔਰ ਗੋਲੀਬਾਰੀ ਦੇ ਵਿੱਚ 2 ਮੁਸਲਮਾਨ ਵੀਰ ਵੀ ਜਿਹੜੇ ਆ ਉਹਨਾਂ ਦੀ ਵੀ ਮੌਤ ਹੋਈ ਹੈ। ਤੇ ਹੂੰ।
ਉੱਥੇ ਬੱਚੇ ਮਰੇ ਨੇ ਜੀ, 4-5 ਬੱਚੇ ਵੀ ਮਰੇ ਨੇ ਹੁਣ ਤੱਕ, 17 ਸਿਵਲੀਅਨ ਜਿਹੜੇ ਆ ਮਰੇ ਨੇ।
ਜੀ।
ਬਹੁਤ ਮਾੜੀ ਗੱਲ ਆ, ਮੰਦਭਾਗੀ ਗੱਲ ਆ।
ਕੋਈ ਵੀ ਹੋਵੇ, ਆਪਾਂ ਤੇ ਅਕਸਰ ਹੀ ਗੱਲ ਕਰਦੇ ਹਾਂ ਕਿ ਇੱਧਰ ਦਾ ਜਾਂ ਉੱਧਰ ਦਾ, ਹਨਾ, ਖੂਨ ਤੇ ਖੂਨ ਹੈ।
ਪਰ ਜਦੋਂ ਇਹ ਜੰਗਾਂ ਲੜਾਈਆਂ ਚੱਲ ਪੈਂਦੀਆਂ, ਇਹਨਾਂ ਦਾ ਖੂਨੀ ਪੱਖ ਹੀ ਇਹ ਹੁੰਦਾ ਨਾ ਕਿ ਇਹਨਾਂ ਨੇ ਘਾਣ ਨਿਰਦੋਸ਼ ਦਾ ਕਰਨਾ ਹੈ, ਬੇਦੋਸ਼ੇ ਦਾ ਕਰਨਾ ਹੈ ਸਭ ਨਾਲ ਇਹਨਾਂ ਨੇ ਕਈ ਪੀੜ੍ਹੀਆਂ ਨੂੰ ਪ੍ਰਭਾਵਿਤ ਕਰਨਾ।
ਹੂੰ। ਹੂੰ।
ਮੈਂ ਤੁਹਾਨੂੰ ਜਾਪਾਨ ਦੀ ਮਿਸਾਲ ਦਿੰਦਾ ਹੁੰਦਾ, ਠੀਕ ਹੈ ਨਾ ਜੀ?
ਜੀ। ਹੂੰ ਹੂੰ।
ਮਿਡਲ ਈਸਟ ਦੇ ਕੁਝ ਦੇਸ਼ ਦੇਖ ਲਓ ਆ ਤੁਸੀਂ, ਆ ਦੂਰ ਨਾ ਜਾਓ, ਆ ਦੇਖੋ ਕਿ ਇਰਾਕ ਕੀ ਤੋਂ ਕੀ ਬਣ ਗਿਆ, ਅਸੀਂ ਕੀ ਸਾਂ, ਕੀ ਤੋਂ ਕੀ ਬਣ ਗਏ।
ਹੂੰ।
ਤਾਂ ਗੱਲ ਇਹ ਹੈ ਕਿ ਬਈ ਇਹ ਜੰਗ, ਇਹ ਯੁੱਧ ਜਿਹੜੇ ਆ ਨਾ, ਬਹੁਤ ਤਬਾਹਕੁੰਨ ਹੁੰਦੇ ਆ।
ਜੀ ਜੀ ਜੀ। ਹੂੰ।
ਇਹ ਕੋਈ ਮੌਜ ਮੇਲਾ ਥੋੜੀ ਹੈ ਸਰ, ਮੌਜ ਮੇਲਾ ਨਹੀਂ ਹੈ।
ਜੀ। ਬਿਲਕੁਲ। ਇਹ ਆਤਿਸ਼ਬਾਜ਼ੀਆਂ ਦੀ ਖੇਡ ਨਹੀਂ ਹੈ ਭਾਈ, ਇਹ ਤੇ ਸੱਚੀ ਬੰਬਾਂ ਗੋਲੀਆਂ ਦੀ ਖੇਡ ਹੈ, ਬੰਬਾਂ ਗੋਲੀਆਂ ਦਾ ਇਹ ਮਾਹੌਲ ਹੈ।
ਆ ਬਿਲਕੁਲ ਹਰਵਿੰਦਰ ਸਿੰਘ JWN ਦੱਸ ਰਹੇ ਆ ਨਾ ਕਿ ਇਹ ਜਨੇਵਾ ਕਨਵੈਨਸ਼ਨ ਦੇ ਮੁਤਾਬਕ ਵੀ ਇਹ ਇਦਾਂ ਹੁੰਦਾ ਹੈ ਜਿਵੇਂ।
ਜੀ। ਰੂਲਸ ਨਿਯਮ ਹੁੰਦੇ ਨੇ, ਜੰਗ ਦੇ ਨਿਯਮ ਹੁੰਦੇ।
ਹਾਂਜੀ, ਨਹੀਂ ਤੇ ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਪੁਤਿਨ ਦੇ ਵਾਰੰਟ ਨਿਕਲੇ ਹੋਏ ਆ।
ਹੂੰ।
ਜਿਵੇਂ ਆਪਣੀਆਂ ਅਦਾਲਤਾਂ, ਇੱਕ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਆ ICC, ਲਿਖਦੇ ਨੇ ਇੰਟਰਨੈਸ਼ਨਲ ਕ੍ਰਿਕਟ ਕੌਂਸਲ, ਤੇ ਇਹਨਾਂ ਦਾ ਦਫ਼ਤਰ ਸ਼ਾਇਦ ਜੇ ਮੈਂ ਨਹੀਂ ਭੁੱਲਦਾ ਤੇ ਹੇਗ ਦੇ ਵਿੱਚ ਆ, ਗੂਗਲ ਕਰ ਲੈਣਾ ਤੁਸੀਂ।
ਜੀ। ਹੂੰ। ਜੀ। ਹੂੰ।
ਤੇ ਰਸ਼ੀਅਨ ਰਾਸ਼ਟਰਪਤੀ ਛੇਤੀ ਕੀਤਿਆਂ ਉਹਨਾਂ ਮੁਲਕਾਂ 'ਚ ਨਹੀਂ ਜਾਂਦਾ ਜਿੱਥੇ ਉਹਨਾਂ ਦਾ ਪਾਉ ਪੈਂਦਾ।
ਜੀ।
ਦੇਖ ਲਿਓ ਤੁਸੀਂ, ਇੰਡੀਆ ਸ਼ਾਇਦ ਆਵੇ ਪੁਤਿਨ, ਤਾਂ ਉਹ ਇੱਕ ਵਾਰੰਟ ਜਾਰੀ ਹੈ।
ਹੂੰ ਹੂੰ।
ਉਹ ਕਾਹਦੇ ਕਰਕੇ?
ਵਾਰੰਟ ਜਾਰੀ ਹੈ।
ਕਿਉਂਕਿ ਅੱਜ ਕੱਲ ਵੈਸੇ ਤੇ ਤੁਹਾਨੂੰ ਪਤਾ ਜਿਹੜੀਆਂ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੇ, ਉਹਦੇ ਵਿੱਚ US ਜਿਹੜਾ ਬੜਾ ਕਹਿ ਲਓ ਕਿ ਪ੍ਰਭਾਵਸ਼ਾਲੀ ਦੇਸ਼ ਹੈ, ਚਾਹੇ ਉਹ UN ਹੈ, ਚਾਹੇ ਫਲਾਣਾ ਹੈ, ਢਮਕਾਨਾ ਹੈ।
ਹੂੰ।
ਤਾਂ ਖੈਰ ਇਹ ਚੀਜ਼ਾਂ ਹੁੰਦੀਆਂ ਨੇ ਕਿ ਯੁੱਧ ਦੇ ਵੀ ਅਸੂਲ ਆ।
ਜੀ ਜੀ।
ਤੇ ਤਾਂ ਹੀ ਮੈਂ ਕਹਿ ਰਿਹਾ ਨਾ ਕਿ ਯੁੱਧ ਇੰਡੀਆ ਇੱਕ ਵੱਖਰੇ ਪੈਂਤੜੇ ਤੋਂ ਲੜ ਰਿਹਾ ਹੈ ਨਾ।
ਹੂੰ।
ਜੇ ਵਾਰ ਡਿਕਲੇਅਰ ਕਰਦਾ ਹੈ, ਠੀਕ ਹੈ ਨਾ ਜੀ, ਜਾਂ ਖੁਦ ਪਹਿਲਾਂ ਹਮਲਾ ਕਰਦਾ ਫੌਜ ਭੇਜ ਕੇ, ਜਾਂ ਉਹਨਾਂ ਦੇ ਏਅਰ ਸਪੇਸ 'ਚ ਵੜਦਾ ਹੈ, ਤਾਂ ਗੱਲ ਗਲਤ ਹੈ।
ਜੀ। ਹੂੰ। ਬਿਲਕੁਲ, ਫਿਰ ਉਹ ਇੰਟਰਨੈਸ਼ਨਲ ਲੈਵਲ ਤੇ ਫਿਰ ਬਦਨਾਮੀ ਵੀ ਹੁੰਦੀ ਹੈ ਜੀ।
ਫਿਰ ਪੰਚਾਇਤ ਨੂੰ ਕੀ ਕਹੋਗੇ? ਤੁਸੀਂ ਅਗਲੇ ਦੇ ਘਰ ਚਲੇ ਗਏ ਜੀ ਰਾਤ ਪੀ ਕੇ ਖਾ ਕੇ, ਤੁਸੀਂ ਆਹ ਕਰ ਲਿਆ ਜੀ, ਬਾਂਹ ਫੜ ਲਈ, ਨੱਚਦੀ ਦੀ ਬਾਂਹ ਫੜ ਲਈ, ਉਹ ਕੰਮ ਹੋ ਜਾਂਦਾ ਤਾਂ ਖਰਾਬ ਹੋ ਜਾਂਦਾ।
ਹਾਂ। ਜੀ। ਹੂੰ। ਜੀ, ਇਹੋ ਚੀਜ਼ ਨੂੰ ਵੱਡੇ ਲੈਵਲ ਤੇ ਵੇਖੋ ਤੁਸੀਂ, ਇੰਟਰਨੈਸ਼ਨਲ ਲੈਵਲ ਤੇ ਦੇਖੋ।
ਤਾਂ ਗੱਲ ਬਿਲਕੁਲ ਉਹ ਮੈਂ ਮਿਸਾਲ ਦੇ ਰਿਹਾ ਕਿ ਤੁਸੀਂ ਝੂਠੇ ਹੋ ਜਾਂਦੇ ਹੋ।
ਹੂੰ। ਜੀ।
ਪਰ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੈ ਤਾਂ ਫਿਰ ਅੰਤਰਰਾਸ਼ਟਰੀ ਕੌਮਾਂਤਰੀ ਪੱਧਰ ਤੇ ਆਪਣੇ ਜਵਾਬੀ ਹਮਲੇ ਨੂੰ ਅਤੇ ਦੂਜੇ ਨੂੰ ਗਲਤ ਠਹਿਰਾਉਣ ਵਾਸਤੇ ਇਹ ਫਿਰ ਦੱਸਿਆ ਜਾਂਦਾ ਹੈ ਕਿ ਭਾਈ ਇਹਨਾਂ ਨੇ ਸਾਡੇ ਸਿਵਿਲੀਅਨ ਮਾਰੇ ਨੇ, ਅਸੀਂ ਇਹਨਾਂ ਦੇ ਅੱਤਵਾਦੀ ਮਾਰੇ ਆ, ਜੇ ਅੱਤਵਾਦੀਆਂ ਦੇ ਪਿੱਛੇ ਸਾਡੇ ਨਾਲ ਲੜ ਰਹੇ ਤਾਂ ਦੱਸੋ ਇਹ ਕੌਣ ਆ?
ਹੂੰ। ਹੂੰ ਹੂੰ। ਜੀ। ਹੂੰ ਹੂੰ ਹਾਂ ਬਿਲਕੁਲ, ਫਿਰ ਇਹ ਉਹਦੇ ਸਪੋਰਟਿਵ ਹੋ ਗਏ ਜੀ।
ਇਹ ਸਰ ਹੁੰਦੀ ਹੈ ਰਣਨੀਤੀ, ਇਹ ਹੁੰਦੀ ਹੈ ਕੂਟਨੀਤੀ ਸਰ।
ਬਿਲਕੁਲ, ਇਹ ਵੀ ਇੱਕ ਲੜਾਈ ਦਾ ਕਹਿ ਲਓ ਕਿ ਇੱਕ ਤਰੀਕਾ ਹੈ, ਇਹ ਵੀ ਇੱਕ ਪੈਂਤੜਾ।
ਅਰੇ ਸਰ, ਲੜਾਈ ਤਾਂ ਫੌਜ ਲੜਦੀ ਹੈ ਨਾ, ਪਿੱਛੇ ਤਾਂ ਦਿਮਾਗ ਹੀ ਲੜਦੇ ਆ ਨਾ, ਕੂਟਨੀਤੀ ਲੜਦੀ ਹੈ ਜੀ।
ਹੂੰ। ਕੂਟਨੀਤੀ ਦਾ ਦਿਮਾਗ। ਜੀ ਜੀ ਜੀ।
ਚਨਕਿਆ ਹੋ, ਚਨਕਿਆ ਨੂੰ ਅੱਜ ਤੱਕ ਲੋਕ ਕਿਉਂ ਯਾਦ ਕਰਦੇ ਆ?
ਹੂੰ।
ਤੇ ਇਹ ਤੇ ਵੈਸੇ ਅਮਿਤ ਸ਼ਾਹ ਨੂੰ ਤੇ ਛੋਟੇ ਨਾਮ ਨਾਲ ਪੁਕਾਰਿਆ ਜਾਂਦਾ ਕਿ ਚਨਕਿਆ ਹੈ।
ਜੀ ਜੀ ਜੀ, ਬਿਲਕੁਲ ਮਿੰਟੂ ਜੀ। ਖੈਰ ਜੀ, ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ। ਬਹੁਤ ਸਾਰੀਆਂ ਗੱਲਾਂ ਅਜੇ ਪਈਆਂ ਨੇ ਤੁਹਾਡੇ ਨਾਲ, ਉਹ ਵੀ ਸਾਂਝੀਆਂ ਕਰਦੇ ਨੇ। ਨਾਲ ਜੁੜਨ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ। ਅੰਮ੍ਰਿਤਪਾਲ ਸਿੰਘ ਜੀ ਦੱਸ ਰਹੇ ਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੂੰ ਵੀ ਕਹਿੰਦੇ ਇੰਟਰਨੈਸ਼ਨਲ ਕੋਰਟ ਦੇ ਵਿੱਚੋਂ ਕੱਢਿਆ ਹੋਇਆ ਹੈ।
ਹਾਂਜੀ, ਇਹ ਮਤਲਬ ਕਿ ਉਹੀ ਹੈ ਨਾ ਕਿ ਜਿੱਥੇ ਉਹਨੂੰ ਸੇਫ ਲੱਗਦਾ ਉਹ ਤੁਰਿਆ ਫਿਰੂਗਾ, ਜਿੱਥੇ ਇਹਨੂੰ ਲੱਗਦਾ ਇਹ ਤੁਰਿਆ ਫਿਰੂਗਾ।
ਹੂੰ ਹੂੰ। ਜੀ।
ਉੱਦਾਂ ਇਹ ਦੋਨਾਂ ਹੀ ਮੁਲਕਾਂ ਤੇ ਇਸ ਤਰ੍ਹਾਂ ਦੇ ਦੋਸ਼ ਲੱਗਦੇ ਆ ਕਿ ਇਹਨਾਂ ਨੇ, ਉਹਨੂੰ ਬੋਲਦੇ ਆ ਵਾਰ ਕ੍ਰਾਈਮ, ਇੱਕ ਟਰਮ ਯੂਜ਼ ਕੀਤੀ ਜਾਂਦੀ ਹੈ ਕਿ ਤੁਸੀਂ ਯੁੱਧ ਦੇ ਵਿੱਚ ਜੁਰਮ ਕੀਤਾ।
ਹੂੰ ਹੂੰ।
ਹੁਣ ਵੇਖੋ, ਯੁੱਧ ਯੁੱਧ ਹੈ ਤੇ ਯੁੱਧ ਦੇ ਵਿੱਚ ਕ੍ਰਾਈਮ ਕਿਵੇਂ ਆ ਗਿਆ? ਆਪਾਂ ਕਹਾਂਗੇ ਯੁੱਧ ਤਾਂ ਸਾਰਾ ਕੁਝ ਜਾਇਜ਼ ਹੈ, ਮੈਂ ਹੀ ਕਹਿ ਕੇ ਹਟਿਆ।
ਜੀ।
ਨਹੀਂ, ਯੁੱਧ ਦੇ ਵੀ ਕਾਇਦੇ ਆ।
ਕਾਇਦੇ ਹੈ, ਰੂਲਸ ਹੈ, ਨਿਯਮ ਨੇ।
ਰੋਜ਼
ਬਿਲਕੁਲ ਬਿਲਕੁਲ। ਰਾਜ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਜੀ ਆਇਆਂ ਨੂੰ ਤੁਹਾਡਾ। ਖੈਰ, ਇੱਕ ਮਿੱਤਰ ਵਾਰ-ਵਾਰ ਦੱਸ ਰਹੇ ਨੇ ਜੁਗਰਾਜ ਮਾਨ ਜੀ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹੁਕਮ ਹੈ ਕਿ ਸ਼ਾਮ 7 ਵਜੇ ਤੱਕ ਬਾਜ਼ਾਰ ਕਹਿੰਦੇ ਵੀ ਬੰਦ ਹੋਣਗੇ ਤੇ ਜ਼ਰੂਰੀ ਵਸਤਾਂ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਖੁੱਲੀਆਂ ਰਹਿਣਗੀਆਂ।
ਗੰਗਾ ਨਗਰ ਹੋਇਆ ਹੁਕਮ ਜੀ ਇਸ ਤਰ੍ਹਾਂ ਦਾ, ਗੰਗਾ ਨਗਰ ਵੀ ਹੋਇਆ।
ਜੀ, ਜਿਸ ਤਰ੍ਹਾਂ ਦਾ ਮਾਹੌਲ ਹੈ ਤਾਂ ਉਹ ਸਾਰੇ ਹੀ ਇਸ ਚੀਜ਼ ਦਾ ਪ੍ਰਭਾਵ ਤੇ ਹੈ ਹੀ। ਮਿੰਟੂ ਜੀ, ਥੋੜ੍ਹੀ ਜਿਹੀ ਗੱਲ ਅਡਾਨੀ ਸਾਹਿਬ ਹੋਰਾਂ ਦੀ ਵੀ ਕਰ ਲਈਏ। ਕਹਿੰਦੇ ਕਿ ਉਹਨਾਂ ਦੇ ਅਲਫਾ ਸਟ੍ਰਾਈਕਰ ਜਿਹੜੇ ਵਰਤੇ ਗਏ ਸੀਗੇ ਤੇ ਉਹਨਾਂ ਦੀ ਕੰਪਨੀ ਦੇ ਸ਼ਾਇਦ ਇਹ ਬਣਾਏ ਹੋਏ ਨੇ ਅਲਫਾ ਸਟ੍ਰਾਈਕਰ ਅਡਾਨੀ ਹੋਰਾਂ ਦੀ, ਤੇ ਉਹ ਆਪਾਂ ਡਰੋਨ ਕਹਿ ਦਈਏ, ਡਰੋਨ ਕਹਿ ਲਈਏ ਜਾਂ ਡਰੋਨ ਵਰਗੀਆਂ।
ਅੱਛਾ ਜੀ, ਉਹ ਕੀ ਬਲਾ? ਅੱਛਾ ਜੀ।